ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ ਸਾਹਿਬ, ਗੋਪੀ ਵੀਰ ਹੋਣਾ ਦੇ ਫਾਰਮ ਤੇ ਆਏ ਹਾਂ। ਇੱਥੋਂ ਤੁਹਾਨੂੰ ਕੁੱਲ ਆਪਾਂ 3 ਪਸ਼ੂ ਵਿਖਾਉਣੇ ਆ ਵਿਕਰੀ ਵਾਲੇ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਾਕੀ ਜਾਣਕਾਰੀ ਸਾਰੀ ਗੋਪੀ ਵੀਰ ਹੋਣਾ ਤੋਂ ਲੈ ਲੈਣੀ ਆ। ਤੇ ਸਮਾਂ ਤੇ ਤਰੀਕ ਨੋਟ ਕਰਿਓ, 26 ਜਨਵਰੀ 2026, ਸਮਾਂ ਕੁਝ 9 ਵਜੇ ਦਾ ਸੱਜਣੋ। ਬਾਕੀ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਲੈਂਦੇ ਆ ਗੋਪੀ ਵੀਰ ਹੋਣਾ ਤੋਂ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸਿਹਤਾਂ ਕਾਇਮ ਨੇ?
ਬੜੀ ਵਧੀਆ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਚਾਹੀਦੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਕਿੰਨੇ ਲਏ ਆ ਜੀ ਪਸ਼ੂ ਅੱਜ?
ਅੱਜ ਇੱਕ ਮੱਝ ਆ ਜੀ, ਇੱਕ ਸੱਜਰ ਗਾਂ ਹੈ ਤੇ ਇੱਕ ਆਪਣੇ ਕੋਲ ਵੱਡੀ ਤੋਕੜ ਗੱਭਣ ਗਾਂ।
ਹਾਂਜੀ ਹਾਂਜੀ, ਠੀਕ ਹੈ ਜੀ, ਤੋਕੜ ਗੱਭਣ ਆ ਗਈ ਹਨਾ।
ਹਾਂਜੀ ਹਾਂ, ਤੋਕੜ ਗੱਭਣ ਆਈ। ਹਾਂਜੀ ਹਾਂਜੀ
ਠੀਕ ਹੈ ਵੀਰ ਜੀ, ਤੇ ਕਰੀਏ ਜਾਣਕਾਰੀ ਸ਼ੁਰੂ ਵੀਰ ਜੀ ਇਹ ਤੋਂ।
ਹਾਂਜੀ। ਇਹਦੇ ਥੱਲੇ 9 ਕਿਲੋ ਦੁੱਧ ਆ।
ਹਾਂਜੀ,
ਹਾਂਜੀ, ਤੇ ਮਗਰ ਇਹਦੇ ਕੱਟੀ ਆ ਉਹ 5 ਦਿਨਾਂ ਮਹੀਨੇ ਦੀ।
ਮਗਰ ਕੱਟ। ਹਾਂਜੀ
ਹਾਂ, ਕੱਟੀ ਬੜੀ ਚੰਗੀ ਹੈ।
ਹਾਂਜੀ ਹਾਂਜੀ
ਤੇ ਤੀਜੇ ਚੌਥੇ ਸੂਏ ਮੈਂ ਆ।
ਹਾਂਜੀ।
ਹਾਂਜੀ, ਤੇ ਚਵਾਈ ਚੁਈ ਬਿਲਕੁਲ ਪੋਲੀ ਤੇ ਓਕੇ, ਬਿਲਕੁਲ ਠੰਡੀ ਆ।
ਕੋਈ ਭੂਰ ਛੱਟਾ ਕਿਸੇ?
ਪੂਰ ਛੱਟਾ ਕੋਈ ਸ਼ੈ ਨਹੀਂ ਜੀ, ਕੋਈ ਕਰੜੀ ਨਹੀਂ, ਕੋਈ ਨਾੜ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਬਿਲਕੁਲ ਪੋਲੀ ਆ ਜੀ।
ਹਾਂ, ਬਿਲਕੁਲ ਪੋਲੀ ਹੈ।
ਹਾਂਜੀ, 100 ਚ 100, ਕੋਈ ਬੱਚਾ ਚੋਵੇ, ਬੱਚਾ ਜਨਾਨੀ ਭੈਣ ਚੋਵੇ, ਕੋਈ ਚੱਕਰ ਹੀ ਨਹੀਂਗਾ।
ਚਵਾਈ 100 ਚੋਂ 100 ਆ ਗਈ ਹੈ। ਹਾਂਜੀ ਹਾਂਜੀ
ਹਾਂਜੀ, ਆ ਜਾਓ। ਸੱਜਰ ਮੈਂ ਦਾ ਰੇਟ ਆਪਾਂ ਕਰਾਂਗੇ ਤੋਕੜਾਂ ਵਾਲਾ।
ਹਾਂਜੀ ਹਾਂਜੀ। ਫੇਸ ਵਿਖਾ ਦਈਏ। ਹਾਂ, ਕਿੰਨਾ ਜੋ ਹੁਣ ਇਹਦੇ ਕੋਲ ਮੌਕੇ ਦੁੱਧ?
9 ਕਿਲੋ ਦੁੱਧ ਹੈ ਜੀ।
9 ਕਿਲੋ ਦੁੱਧ ਆ ਗਿਆ ਹਨਾ।
ਹਾਂਜੀ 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 ਹਾਂਜੀ। ਕੱਟੀ ਤੇ ਮਿਲਦੀ ਦੋਵੇਂ ਵੇਲੇ।
ਠੀਕ ਹੈ। ਹਾਂਜੀ ਹਾਂਜੀ।
ਹਾਂਜੀ,
ਤੇ ਮਰਾਉਣੀ ਵੀਰ ਜੀ ਧਾਰ ਇਹਦੀ?
ਮਰਾ ਦਿੰਨੇ ਜੀ।
ਲਓ। ਤਗੜੇ ਨਾਲ ਅਗਲਾ ਜੀ।
ਹਾਂਜੀ, ਚਵਾਈ ਤੇ ਮੋਗਾ ਹੀ ਆ ਗਏ।
ਬਿਲਕੁਲ ਜੀ, ਬਿਲਕੁਲ।
ਹਾਂ, ਪੂਰੀ ਸੀਲ ਸਲੱਗ ਕਰਮ ਵਾਲੀ ਹੈ, ਕੋਈ ਪਰਵਾਹ ਨਹੀਂ ਹੈ, ਜਿਸ ਤਰ੍ਹਾਂ ਮਰਜੀ।
ਬੜੀ ਜ਼ਿਆਦੀ, ਬੜੀ ਜ਼ਿਆਦੀ। ਹਾਂਜੀ, ਲਓ ਜੀ, ਆਪਾਂ ਪੋਲੀ ਤੇ ਠੰਡਾ ਡੰਗਰ ਹੀ ਲਈਦਾ।
ਬਿਲਕੁਲ ਬਿਲਕੁਲ ਵੀਰ ਜੀ।
ਹਾਂਜੀ
ਮੁੱਲ ਵੀਰ ਜੀ ਫਿਰ?
ਵੀਰ ਜੀ, ਵਿਕਣ ਨੂੰ ਤਾਂ 70 ਦੀ ਵਿਕਦੀ ਆ, ਪਰ ਆਪਾਂ ਫੇਰ ਡੰਗ ਦਿਹਾੜੀ ਵੀਡੀਓ ਪਾਉਣ ਵਾਲੇ ਬਣਾ ਕੇ ਦੇ ਦਈਏ 65,000 ਦੀ।
ਹਾਂਜੀ, ਨਹੀਂ ਕਰਦੀ ਹੋਰ ਮਾਨਤਾਨ ਵੀਰ ਜੀ ਹੈ?
ਹਜ਼ਾਰ ਇੱਕ ਛੱਡ ਦੋ, 64 ਦੀ ਦੇ ਦਾਂਗੇ,
ਨਹੀਂ, ਹੋਰ ਥੋੜਾ ਬਾਲਾ ਕਰ ਦਈਏ ਹੈ?
63 ਦੀ ਐਂਡ ਦੇ ਦਾਂਗੇ, 63 ਦੀ ਦੇ ਦਾਂਗੇ।
ਨਹੀਂ, ਹੋਰ ਛੱਡੀਏ।
ਫੇਰ ਮਾਨਤਾਨ ਫੇਰ ਜਦੋਂ ਕੋਈ ਫੋਨ ਲਾਉਂਦਾ ਕਰਨਾ ਪੈਂਦਾ ਥੋੜਾ ਬਹੁਤਾ।
63 ਦੀ ਯੈਸ ਨੋ ਫਿਰ।
63 ਦੀ ਜੈਸ ਨੂੰ ਕਰ ਦਈਏ।
ਠੀਕ ਹੈ ਵੀਰ ਜੀ, ਠੀਕ।
ਹਾਂਜੀ, ਛੋੜ ਛੱਪਾ ਹੋਊਗਾ, ਜ਼ਿਆਦਾ ਨਹੀਂ।
ਹਾਂਜੀ ਹਾਂਜੀ,
ਹਾਂਜੀ, ਛੋੜ ਛੋੜ। ਬਾਕੀ ਸੱਜਰ ਮੈਂ ਆ ਜੀ, 70 ਦੀ ਵੇਚਦੀ ਆ।
ਬਿਲਕੁਲ ਬਿਲਕੁਲ ਵੀਰ ਜੀ।
ਹਾਂਜੀ ਹਾਂਜੀ, ਮੱਝਾਂ ਅੱਜ ਕੱਲ ਤੇ ਲੱਭਦਾ ਨਹੀਂ ਡੰਗਰ, ਬੜਾ ਔਖਾ ਲੱਭਣਾ।
ਮਗਰ ਕੱਟੀ ਆ ਨਾਲੇ, ਮਗਰ ਕੱਟੀ ਆ ਗਈ ਹੈ।
ਹਾਂਜੀ ਹਾਂਜੀ, ਮਗਰ ਕੱਟੀ ਬੜੀ ਪਿਆਰੀ ਹੈ।
ਬਿਲਕੁਲ ਬਿਲਕੁਲ।
ਹਾਂਜੀ,
ਤੇ ਇਹ ਵੈੜ ਦੀ ਦੇ ਦਈਏ ਵੀਰ ਜੀ ਜਾਣਕਾਰੀ।
ਇਹ ਨਾ ਦੂਜੇ ਸੂਏ ਸੂਈ ਹੈ, 11 ਕਿਲੋ ਹੋਣੇ ਦੇ ਥੱਲੇ ਦੁੱਧ ਆ।
ਹਾਂਜੀ, 11 ਕਿਲੋ।
ਉਹ ਵੱਛਾ ਅੱਜ ਹੋ ਗਿਆ ਹਫਤੇ ਦਾ, ਤੇ ਇਹ ਆਪਾਂ ਪਰਸੋਂ ਵੀਡੀਓ ਪਰਸੋਂ ਪਾਈ ਸੀ ਤੇ ਉਦੋਂ ਪਰ ਉਹ ਬੱਚਾ ਇਹਨੂੰ ਚੁੰਘ ਗਿਆ ਸੀ।
ਹਾਂਜੀ
ਉਹ ਗਾਂ ਦਾ ਕਈ ਭੈਣ ਭਰਾ ਆਂਦੇ ਲੈਂਦੇ ਤੇ ਉਹਨੇ ਹੁਣ ਸਾਨੂੰ ਯਕੀਨ ਕੀ ਆ ਵੀ ਆਪਾਂ ਕਿਹੜਾ ਵੀ ਜਾਣ ਪਛਾਣ ਆ, ਤੇ ਅੱਜ ਫਿਰ ਆਪਾਂ ਤਾਂ ਪਾ ਦਿੰਨੇ ਫੇਰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਹਾਂਜੀ, ਦੂਜਾ ਸੂਆ ਜੀ।
ਸੂਆ ਕਿੰਨਵਾਂ ਆ ਗਿਆ ਜੋ? ਦੂਜਾ ਸੂਆ, 11 ਕਿਲੋ ਦੁੱਧ ਇਹਦੇ ਕੋਲ ਹੈ।
ਹਾਂਜੀ, 11 ਕਿਲੋ ਦੁੱਧ ਹੈ, ਮਗਰ ਇਹਦੇ ਵੱਛਾ ਹੀ ਹੈ ਜੀ।
ਮਗਰ ਇਹਦੇ ਹੀ ਵੱਛਾ ਹਨਾ।
ਚਾਰੂ ਚੂਰੂ ਬੜੀ ਹੈ ਜੀ। ਹਾਂਜੀ, ਬੜੀ ਪੋਲੀ ਵੀਰ ਜੀ ਚੋਣ, ਇੱਕ ਨੰਬਰ।
ਚੋਣ ਇੱਕ ਨੰਬਰ ਹੈ।
ਲਓ ਜੀ, ਥਣ ਬੜਾ ਲੱਗਾ ਜੀ,
ਚਵਾਈ ਚੁਈ ਫਿਰ ਕੋਈ ਭੂਰ ਛਟਾ ਕਿਸੇ ਤਰ੍ਹਾਂ ਦਾ?
ਬਿਲਕੁਲ ਓਕੇ ਜੀ, ਕੋਈ ਨਹੀਂ, ਕੋਈ ਨਹੀਂ, ਕੋਈ ਨਾੜ ਨਹੀਂ, ਕੋਈ ਗੰਢ ਨਹੀਂ।
ਹਾਂਜੀ ਹਾਂਜੀ, 11 ਕਿਲੋ ਹੋਣਾ ਮੌਕੇ ਤੇ ਹਾਜ਼ਰ ਦੁੱਧ ਇਹਦੇ ਕੋਲ।
ਹਾਂਜੀ, 11 ਕਿਲੋ ਮੌਕੇ ਦਾ। ਹਾਂਜੀ ਹਾਂਜੀ, ਉਹਨੂੰ ਛੱਡ ਕੇ ਬੱਚੇ ਨੂੰ ਖੁੱਲਾ ਪਿਆ ਕੇ, ਖੁੱਲਾ ਪਿਆ ਕੇ ਉਤਰਾ 12 ਹੋਊ ਉਹਨੂੰ ਪਾ ਕੇ।
ਬੱਚੇ ਖੁੱਲਾ ਪਿਆ ਗਏ। ਹਾਂਜੀ ਹਾਂਜੀ, 12 13 ਹੋਊ ਫਿਰ ਹਨਾ।
ਹਾਂਜੀ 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 ਹਾਂਜੀ, ਰਮਾਨ ਨਾਲ, ਰਮਾਨ ਨਾਲ।
ਠੀਕ ਹੈ ਵੀਰ ਜੀ। ਤੇ ਇਹਦਾ ਮੁੱਲ ਵੀਰ ਫਿਰ?
ਇਹਦਾ ਮੁੱਲ ਜੀ ਵੀਰ ਵਿਕਣ ਨੂੰ ਵਿਕਦੀ 40 ਦੀ, 37,000 ਦੀ ਦੇ ਦਈਏ, ਤਿੰਨ ਛੱਡ ਦਈਏ,
ਹਾਂਜੀ, ਨਹੀਂ ਕਰੀਏ ਹੋਰ ਮਾਨਤਾ ਨਾ।
35 ਦੀ ਦੇ ਦਈਏ ਜੀ, 35,000 ਦੀ ਜੈਸ ਨੂੰ ਦੇ ਦਿੰਦੇ।
35 ਦੀ ਐਸ ਨੋ। ਠੀਕ ਹੈ ਵੀਰ ਜੀ।
ਹਾਂਜੀ, ਵਧੀਆ, ਉਹਨੂੰ ਛੱਡ ਕੇ 11 ਕਿਲੋ ਦੁੱਧ ਜੇ।
11 ਕਿਲੋ ਨੈਟ ਦੁੱਧ ਹਨਾ ਕੰਡੇ ਵਾਲਾ।
ਹਾਂਜੀ, 11 ਕਿਲੋ ਦੁੱਧ ਜੇ। ਹਾਂਜੀ,
ਇਹਦੀ ਵੀਰ ਜੀ ਦੇ ਦਈਏ ਜਾਣਕਾਰੀ।
ਇਹਦੇ ਥੱਲੇ ਵੀਰ ਜੀ 9 ਕਿਲੋ ਦੁੱਧ ਆ, ਤੇ ਇਹ ਪਹਾੜੇ ਤੇ ਇਸ ਤਰ੍ਹਾਂ ਵੰਗਾ ਪਾਲ ਕੇ ਨਾ ਪਾਲ ਕੇ, ਤੇ 9 ਕਿਲੋ ਦੁੱਧ 'ਚ ਇਹ ਹੈਗੀ ਜੀ ਆਪਣਾ 3.25 ਮਹੀਨੇ ਤੇ 10 ਦਿਨਾਂ ਦੀ ਗੱਭਣ ਆ।
ਹਾਂਜੀ ਹਾਂਜੀ, 3 ਮਹੀਨੇ ਦਾ।
ਆਹ ਵੀਡੀਓ ਆਪਾਂ ਬਣਾਈ ਆ ਤੇ ਆਪਾਂ ਭੈਣ ਭਰਾ ਨੂੰ ਉਸ ਤਰ੍ਹਾਂ ਸੈਂਡ ਵੀ ਕਰ ਦਾਂਗੇ।
ਹਾਂਜੀ, ਆਹ ਜਿਹੜੇ ਸੱਜਣ ਨੇ ਖਰੀਦਣੀ ਹੋਊਗੀ ਹਨਾ।
ਹਾਂਜੀ ਹਾਂਜੀ, ਤੇ ਨਾਲ ਬਾਹਰ
ਜਾਂਦੀ ਹੈ ਵੀਰ ਜੀ। ਹੁਣ ਦੁੱਧ ਕਿੰਨਾ ਜਿਹਦੇ ਕੋਲ ਮੌਕੇ ਤੇ?
9 ਕਿਲੋ ਦੁੱਧ ਆ ਜੀ।
9 ਕਿਲੋ।
ਹਾਂਜੀ ਹਾਂਜੀ, ਦੋਵੇਂ ਵੇਲੇ ਪਹਾੜੇ ਤੇ।
ਚਵਾਈ ਚੂਈ ਵੀਰ ਕਿਤਨਾ?
ਚਵਾਈ ਬਿਲਕੁਲ ਓਕੇ ਤੇ ਵੰਗੇ ਤੋਂ ਬਗੈਰ ਚੋਈ ਦੀ ਜੇ।
ਹਾਂਜੀ,
ਹਾਂਜੀ ਹਾਂਜੀ ਹਾਂਜੀ।
ਘੁਮਾ ਲਈਏ ਵੀਰ ਜੀ।
ਤੇ ਦੂਜੇ ਸੂਏ ਹੋਣੇ ਆ।
ਹਾਂਜੀ।
ਤੇ ਤੀਜੇ ਗਾਂ ਨੇ ਸੂਣਾ ਜੇ, ਤੀਜੇ ਲਈ ਬਣੀ ਆ।
ਤੀਜੇ ਲਈ ਬਣੀ ਹਨਾ, ਚੈੱਕ ਪਾਸ ਹਨਾ।
ਚੈੱਕ ਪਾਸ ਆਪਣੇ ਕੋਲ ਬਕਾਇਦਾ ਵੀਡੀਓ। ਹਾਂਜੀ, ਜੇ ਗਾਂ ਆਪਣੀ ਖਾਲੀ ਕੋਈ ਡਾਕਟਰ ਉੱਥੇ ਜਾ ਕੇ ਦੱਸ ਦੇ ਤੇ ਆਪਾਂ ਜਿੰਨੇ ਦੀ ਇਹ ਦਵਾਂਗੇ ਵੀਡੀਓ ਸਬੂਤ ਡਬਲ ਪਈਏ।
ਹਾਂਜੀ, ਡਬਲ ਰੁਪਈਏ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਡਬਲ ਪੈਸੇ ਹਨਾ।
ਆਪਾਂ ਚੰਗਾ ਜਿਹੜਾ ਆਪਣਾ ਡਾਕਟਰ ਹੈ ਨਾ, ਉਹ ਤਾਂ 2 ਮਹੀਨਿਆਂ ਤੋਂ ਅੰਦਰ ਦੱਸ ਦਿੰਦਾ ਕੱਲਾ ਕੱਲਾ ਦੇਣ।
ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ,
ਇਹ ਅੱਜ ਹੀ ਲਿਆਏ ਲੱਗਦਾ ਤੁਸੀਂ ਆ, ਤਾਂ ਹੀ ਓਪਰਾ ਓਪਰਾ ਜਿਹਾ ਥੋੜਾ ਕਰਦੀ ਹਨਾ।
ਅੱਜ ਹੀ ਹੋਣੇ ਹੀ ਜੀ, ਆ 10 ਕੁ ਮਿੰਟ ਹੋਏ ਆ ਤੁਹਾਡੇ ਤੋਂ ਅੱਗੇ ਅੱਗੇ।
ਆਹੋ, ਠੀਕ ਹੈ, ਓਕੇ ਓਕੇ।
ਹਾਂਜੀ, ਤਾਂਹੀਓ ਕਰਦੀ ਉਹ ਤਲਿਆਰਾ ਜਿਹਾ ਮੈਂ ਬਦਲਿਆ, ਇਹਦੇ ਗਲ 'ਚ ਹੀ ਤੇ ਉਹ ਪਾਤਾ ਇਦਾਂ।
ਇਹਦਾ ਵੀਰ ਜੀ ਫਿਰ ਮੁੱਲ?
ਇਹ ਜੀ ਗਾਂ ਤੇ ਹੈਗੀ ਏ ਅਸਲ 20 ਲੀਟਰ ਵਾਲੀ, ਹੁਣ ਸੱਜਰਾਂ ਜਿੰਨਾ ਦੁੱਧ ਹੈ ਇਹਦੇ ਥੱਲੇ 9 ਕਿਲੋ, ਆਮ ਸੱਜਰਾਂ ਜਿੰਨਾ।
ਹਾਂਜੀ, 9 ਕਿਲੋ। ਹਾਂਜੀ,
40 ਦੀ ਦੇ ਦਈਏ, 35 ਦੀ ਦੇ ਦਈਏ,
ਨਹੀਂ ਕਰੀਏ ਮਾਨਤਾਨ, ਹੋਰ ਕਰ ਦਈਏ ਮਾਨਤਾਨ ਐਂਡ ਹੀ।
ਐਂਡ
ਹਾਂ ਜੀ,
33,000 ਦੀ ਦੇ ਦਾਂਗੇ।
ਯੈਸ ਨੋ 33,000 ਦੇ।
ਤੇ ਹਾਂਜੀ, ਅਸਲੋਂ ਛੋੜ ਛੱਪਾ ਹੋਊਗਾ ਮਾਨ ਤਾਨ ਜਿਹੜਾ ਆਪਾਂ ਕਰਾਂਗੇ।
ਹਾਂਜੀ ਹਾਂਜੀ, ਤੀਜੇ ਲਈ ਬਣੀ ਆ ਅੱਗੇ, 9 ਕਿਲੋ ਦੁੱਧ ਹਾਜ਼ਰ ਹੈ।
ਹਾਂਜੀ ਹਾਂਜੀ, 33,000 ਤੋਂ। ਹਾਂਜੀ ਹਾਂਜੀ, ਤੀਜੇ ਲਈ ਬਣੀ ਆ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਵੀਰ ਜੀ, ਤੇ 9 ਕਿਲੋ ਦੁੱਧ।
ਹਾਂਜੀ, 9 ਕਿਲੋ ਦੁੱਧ। ਹਾਂਜੀ, ਲਓ
ਬਾਕੀ ਜਿਹੜੇ ਵੀ ਸੱਜਣ ਨੇ ਵੇਟ ਕਰਨੀ ਆਪਦੀ ਤਸੱਲੀ ਕਰਕੇ ਹੈ ਕਿ ਤਸੱਲੀ ਕਰੇ 2 ਟਾਈਮ ਚੋ ਕੇ 3 ਟਾਈਮ ਹਨਾ, ਕੋਈ ਲਾਂਭੇ ਵਾਲੀ ਗੱਲ ਨਾ ਹੋਵੇ।
ਹਾਂ ਤਸੱਲੀ ਕਰ ਲਈ। ਹਾਂਜੀ ਹਾਂਜੀ, ਤਸੱਲੀ ਕਰੇ 2 ਟਾਈਮ ਚ ਹੋ ਗਏ। ਹਾਂਜੀ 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 ਹਾਂਜੀ।
ਤੇ ਵੀਰ ਜੀ ਐਡਰੈਸ ਤੇ ਮੋਬਾਈਲ ਨੰਬਰ?
ਆਪਣਾ ਐਡਰੈਸ ਹੈਗਾ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਤੇ ਲਾਗੇ ਆਪਾਂ ਨੂੰ ਪੈਂਦੇ ਅੱਡੇ ਆ ਭਿੱਖੀਵਿੰਡ ਸ਼ਹਿਰ, ਘਰਿਆਲਾ, ਬਰਨਾਲਾ।
ਹਾਂਜੀ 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 ਹਾਂਜੀ,
ਤੇ ਮੋਬਾਈਲ ਨੰਬਰ ਆਪਣਾ ਹੈਗਾ 9814164924, ਪਿੰਡ ਭਾਈ ਲੱਧੂ।
ਪਿੰਡ ਭਾਈ ਲੱਧੂ। ਠੀਕ ਹੈ ਜੀ, ਮੋਬਾਈਲ ਨੰਬਰ ਦੁਬਾਰਾ ਦੱਸ ਦਈਏ।
ਹਾਂਜੀ ਹਾਂਜੀ ਹਾਂਜੀ, ਮੋਬਾਈਲ ਨੰਬਰ ਹੈਗਾ ਆਪਣਾ 9814164924।
ਹਾਂਜੀ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।